ਫਲਾਈਓਵਰ ਚੜ੍ਹੇ ਉੱਤੇ ਹੈ ਨਾ, ਤਾਂ ਦੇਖਿਆ ਬਾਰਡਰ ਤੇ ਪੂਰੀ ਐਨ ਟਰੱਕ ਰੋਕਿਆ ਹੋਇਆ ਸੀ, ਚੈਕਿੰਗ ਚੱਲ ਰਹੀ ਸੀਗੀ। ਵੀ ਦੂਜੇ ਤੇ ਡਿਪੈਂਡ ਨਹੀਂ ਰਹਿੰਦੇ ਹੈਗੇ, ਦੂਜੇ ਨੂੰ ਦੋਸ਼ ਨਹੀਂ ਦਿੰਦੇ ਹੈਗੇ, ਮਿਹਨਤ ਕਰਦੇ ਨੇ ਆਪਣੀ ਮਿਹਨਤ ਨੂੰ। ਸੀਗਾ ਇਹ ਉੱਨੀ ਸੌ ਅਠੱਤਰ, ਬੌਲਦਾਂ ਨਾਲ ਖੇਤੀ ਹੁੰਦੀ ਸੀਗੀ ਉਦੋਂ, ਇਹ ਸਾਈਕਲਾਂ ਨਾਲ ਖੇਤੀ ਕਰਦੇ ਸੀ ਇੱਦਾਂ ਦੇਖਦੇ। ਐਰੀਜ਼ੋਨਾ ਵੀ ਨਾ ਮੈਕਸੀਕੋ ਦਾ ਪਾਰਟ ਹੁੰਦਾ ਸੀਗਾ ਇਹ ਅਠਾਰਾਂ ਸੌ ਅਠਾਹਠ ਦੇ ਵਿੱਚ।
Let's go.
ਹਾਂਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਮੇਰੇ channel Rakkarsaab Vlogs Desi Travel Diaries ਦੇ ਵਿੱਚ। ਅਸੀਂ ਟ੍ਰੇਲਰ ਕਰ ਲਿਆ ਸੀ ਸਵਿਚ, ਟ੍ਰੇਲਰ ਸਵਿਚ ਕਰਕੇ ਅਸੀਂ ਪਿਕਅਪ ਵੱਲ ਨੂੰ ਤੁਰ ਪਏ ਸੀਗੇ ਤੇ ਨਾ ਪਿਕਅਪ ਸਾਡੀ ਸੀਗੀ ਦਸ ਵਜੇ ਮਤਲਬ, ਤੇ ਨੌ ਵਜੇ ਅਸੀਂ ਚੈੱਕ ਇਨ ਕਰਨਾ ਸੀ ਇੱਕ ਘੰਟਾ ਪਹਿਲਾਂ, ਤੇ ਸਾਡੇ ਕੋਲ ਸੀਗਾ ਪੂਰਾ ਪੂਰਾ ਟਾਈਮ। ਤੇ ਉਸ ਤੋਂ ਬਾਅਦ ਅਸੀਂ ਯਾਰ ਇਕਤਾਲੀ ਲੈ ਕੇ ਜਾ ਰਹੇ ਸੀ ਰੋਡ ਤੇ, ਰਸਤੇ 'ਚ ਪੈ ਗਈ ਕੰਸਟਰਕਸ਼ਨ। ਕੰਸਟਰਕਸ਼ਨ ਕਰਕੇ ਸਾਨੂੰ ਵੀਹ ਤੋਂ ਪੱਚੀ ਮਿੰਟ ਰੋਡ ਕਲੋਜ਼ ਹੋਣ ਕਰਕੇ ਰੁਕਣਾ ਪਿਆ, ਤੇ ਹੁਣ ਅਸੀਂ ਪੱਚੀ ਕੁ ਮਿੰਟ ਹੋਰ ਬਿਹਾਈਂਡ ਹੋ ਗਏ ਸੀਗੇ ਪਿਕਅਪ ਦੇ ਪਹੁੰਚਣ ਤੇ। ਤੇ ਕਿਉਂਕਿ ਉੱਥੇ ਨੌ ਵਜੇ ਚੈੱਕ ਇਨ ਹੋਣਾ ਸੀਗਾ ਤੇ ਦਸ ਵਜੇ ਉਹ ਵੈਸੇ ਬੰਦ ਹੋ ਜਾਂਦੇ ਨੇ। ਉਹ ਤੋਂ ਪਹਿਲਾਂ ਜੇ ਇੱਕ ਵਾਰੀ ਚੈੱਕ ਇਨ ਹੋ ਗਏ ਨੌ ਵਜੇ, ਫਿਰ ਉਹ ਲੋਡ ਸਾਨੂੰ ਕਰਕੇ ਹੀ ਬੰਦ ਕਰਨਗੇ, ਉਹ ਤੋਂ ਪਹਿਲਾਂ ਨਹੀਂ ਉਹ ਬੰਦ ਕਰ ਸਕਦੇ। ਤੇ ਤਾਂ ਕਰਕੇ ਸਾਡੇ ਕੋਲ ਹੁਣ ਪੂਰਾ ਪੂਰਾ ਟਾਈਮ ਰਹਿ ਗਿਆ ਸੀਗਾ। ਇਕਤਾਲੀ ਦੇ ਉੱਤੇ ਜਾ ਰਹੇ ਸੀ ਅਸੀਂ, ਤਾਂ ਰਸਤੇ ਵਿੱਚ ਇਹ ਗਾਰਡਨ ਪੈਂਦਾ ਸੰਸੋਰੀਓ, ਤੇ ਨੇਮ ਇਹਦਾ ਸੰਸੋਰੀਓ। ਤੇ ਉੱਥੇ ਨਾ ਲਾਈਟਨਿੰਗ ਆ, ਫੁੱਲਾਂ ਦੇ ਉੱਤੇ ਲਾਈਟਨਿੰਗ ਹੋਈ ਹੋਈ, ਤੇ ਆਰਟ ਆਰਟ ਸੈਂਟਰ ਵੀ ਕਿਹਾ ਜਾਂਦਾ ਇਹਨੂੰ। ਤੇ ਨਾ ਬਹੁਤ ਵਧੀਆ ਬਣਿਆ ਹੋਇਆ ਇਹ, ਮਤਲਬ ਵੀ ਤਰ੍ਹਾਂ ਤਰ੍ਹਾਂ ਦੇ ਫੁੱਲ ਤੇ ਉਸ ਦੇ ਉੱਤੇ ਲਾਈਟਾਂ, ਤੇ ਦੇਖਣ ਨੂੰ ਜਾਣੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਤੇ ਇਹ ਵੀ ਦੇਖਣ ਵਾਲੀ। ਅਮਰੀਕਾ ਦੇ ਵਿੱਚ ਇੱਕ ਗੱਲ ਬੜੀ ਕਾਮਨ ਆ, ਖਾਸ ਆ ਜਾਣੀ, ਤੇ ਅਮਰੀਕਾ ਦਾ ਫਲੈਗ ਇਹ ਤੁਹਾਨੂੰ ਹਰੇਕ ਜਾਣੀ ਵੇਅਰ ਹਾਊਸ ਹੋ ਗਿਆ, ਕੋਈ ਹੈ ਨਾ ਬਿਲਡਿੰਗ ਹੋ ਗਈ, ਕੋਈ ਪਲੇਸ ਹੋ ਗਈ ਹੈ ਨਾ, ਉੱਥੇ ਕੋਈ ਪਹਾੜ ਹੋ ਗਿਆ ਨਾ, ਤੇ ਤੁਹਾਨੂੰ ਮਿਲਣਾ ਹੀ ਮਿਲਣਾ ਪੱਕਾ ਇਹ। ਪਲੱਸ ਜਿਹੜੀ ਸਟੇਟ ਦੇ ਵਿੱਚ ਤੁਸੀਂ ਫਿਰਦੇ ਆ ਉਸ ਸਟੇਟ ਦਾ ਹਨਾ ਫਲੈਗ, ਇਹ ਤੁਹਾਨੂੰ ਦੋ ਚੀਜ਼ਾਂ ਪੱਕਾ ਮਿਲਣੀਆਂ ਮਿਲਣੀਆਂ ਨੇ। ਤੇ ਇਹ ਰਸਤੇ ਦੇ ਵਿੱਚ ਸਾਨੂੰ ਇੱਕ ਲੱਗਦਾ ਇੰਡੀਆ ਜਿਵੇਂ ਕਹਿ ਦਿੰਦੇ ਪੰਜਾਬੀ ਚ ਮੇਲਾ ਵੀ ਲੱਗਿਆ ਮਿਲਿਆ। ਲੋ ਜੀ, ਅਸੀਂ ਆਪਣਾ ਚੈਲੰਜ ਪੂਰਾ ਕਰਦੇ ਹੋਏ ਨੌ ਵਜੇ ਤੋਂ ਪਹਿਲਾਂ ਚੈੱਕ ਇਨ ਕਰ ਲਿਆ ਸੀਗਾ, ਯਾਨੀ ਪੂਰੇ ਨੌ ਵਜੇ ਚੈੱਕ ਇਨ ਕਰ ਲਿਆ ਸੀਗਾ। ਤੇ ਲਾਸਟ ਜਾਣੀ ਸਾਡਾ ਹੀ ਲੋਡ ਲਈ ਵੇਟ ਕਰ ਰਹੇ ਸੀ ਉਹ, ਤੇ ਉਹਨਾਂ ਨੇ ਸਾਨੂੰ ਰਾਈਟ ਵੇ ਨਾਲ ਦੀ ਨਾਲ ਸਾਨੂੰ ਡੋਰ ਦੇਤੀ। ਤੇ ਇਹ ਟੇਲਰ ਫਾਰਮ ਆ, ਤੇ ਉਹ ਕਹਿੰਦੇ ਨੰਬਰ ਦੋ ਦੇ ਉੱਤੇ ਤੁਸੀਂ ਬੈਕ ਕਰ ਦਿਓ ਆਪਣਾ ਟ੍ਰੇਲਰ ਤੇ ਅਸੀਂ ਲੋਡ ਕਰਦੇ ਹਾਂ ਤੁਹਾਡਾ। ਕੈਲੀਫੋਰਨੀਆ ਦੇ ਵਿੱਚ ਜਦੋਂ ਤੁਸੀਂ ਡਰਾਈਵ ਕਰਨਾ ਉਦੋਂ ਤੁਹਾਡਾ ਐਕਸਲ ਆ ਜਿਹੜੇ ਉਹ ਚਾਲੀ ਤੋਂ ਅੱਗੇ ਹੋਣੇ ਚਾਹੀਦੇ ਆ। ਤੇ ਜਦੋਂ ਤੁਸੀਂ ਵੇਅਰ ਹਾਊਸ ਤੇ ਆਪਣਾ ਡੌਕ ਦੇ ਉੱਤੇ ਟ੍ਰੇਲਰ ਲਾਉਣਾ ਆਪਣਾ ਲੋਡ ਦੇ ਲਈ, ਤੇ ਉਦੋਂ ਤੁਹਾਡੇ ਐਕਸਲ ਬਿਲਕੁਲ ਬੈਕ ਤੇ ਹੋਣੇ ਚਾਹੀਦੇ ਆ।
ਲੋ ਜੀ, ਲੋਡ ਹੋ ਗਿਆ ਸੀ ਆਪਣਾ ਡਨ ਤੇ ਟ੍ਰੇਲਰ ਉਹਨਾਂ ਨੇ ਫੁੱਲੇ ਲੋਡ ਕਰਤਾ ਸੀ। ਹਜੇ ਆਪਾਂ ਇੱਕ ਪਿਕਅਪ ਆਪਣੀ ਹੋਰ ਸੀਗੀ ਮਾਰਨਿੰਗ ਤੇ ਉਹਦੀਆਂ ਸੀਗੀਆਂ ਛੇ ਸਕਿੱਡਾਂ ਤੇ ਹੁਣ ਆਪਾਂ ਨੂੰ ਐਕਸਲ ਮੂਵ ਕਰਨੇ ਪੈਣੇ ਸੀ, ਫੇਰ ਦੁਬਾਰਾ ਤੋਂ ਚਾਲੀ ਤੋਂ ਅੱਗੇ ਕਰਨੇ ਪੈਣੇ ਸੀਗੇ ਤੇ ਕਿਉਂਕਿ ਇਸ ਤੋਂ ਬਿਨਾਂ ਆਪਾਂ ਡਰਾਈਵ ਨਹੀਂ ਕਰ ਸਕਦੇ ਕੈਲੀਫੋਰਨੀਆ ਦੇ ਵਿੱਚ। ਤੇ ਵੈਸੇ ਨਾ ਇਹਦਾ ਮਾਰਕ ਲੱਗਿਆ ਹੁੰਦਾ ਟ੍ਰੇਲਰ ਦੇ ਉੱਤੇ ਹਨਾ, ਜਿੱਦਾਂ ਲੱਗਿਆ ਹੋਇਆ, ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਐਕਸਲ ਚਾਲੀ ਤੋਂ ਅੱਗੇ ਆ। ਕਈ ਵਾਰ ਨਹੀਂ ਮਾਰਕ ਲੱਗਿਆ ਹੁੰਦਾ ਤਾਂ ਫਿਰ ਕੰਪਨੀਆਂ ਮੈਜਰਮੈਂਟ ਕਰਕੇ ਨਾ ਪੂਰਾ ਤੇ ਪ੍ਰੋਪਰ ਉੱਥੇ ਮੈਨੂਅਲ ਲਾਈਨ ਖਿੱਚ ਦਿੰਦੀਆਂ ਨੇ ਵੀ ਇਹ ਤੋਂ ਚਾਲੀ ਤੋਂ ਅੱਗੇ ਕਰਨਾ ਹੋ ਜਾਂਦਾ। ਲੋ ਜੀ, ਹੁਣ ਵੇਅਰ ਹਾਊਸ ਹੋ ਗਿਆ ਸੀ ਕਲੋਜ਼। ਦੇਖੋ ਹੁਣ ਸਾਰੀਆਂ ਡੌਕਸ ਐਮਟੀ ਹੋ ਗਈਆਂ ਨਾ ਤੇ ਹੁਣ ਮਾਰਨਿੰਗ ਅੱਠ ਵਜੇ। ਹਾਂਜੀ, ਗੁੱਡ ਮਾਰਨਿੰਗ ਜੀ, ਅਗਲੀ ਸਵੇਰ ਹੋ ਗਈ ਤੇ ਸਵੇਰ ਹੁੰਦੇ ਆ ਸਾਰੇ ਆਪਾਂ ਖੁੱਲ੍ਹ ਗਿਆ ਸੀ ਇਹ ਅੱਠ ਵਜੇ ਹੈ ਨਾ, ਜਿੱਥੇ ਆਪਾਂ ਪਿਕਅਪ ਕਰਨੀ ਸੀਗੀ ਸੈਕਿੰਡ ਵਾਲੀ। ਵੈਸੇ ਨਾ ਪਹਿਲੀ ਪਿਕਅਪ ਸੀਗੀ ਇਹ, ਪਹਿਲਾਂ ਇਹ ਲੋਡ ਕਰਵਾਉਣਾ ਸੀਗਾ, ਉਸ ਤੋਂ ਬਾਅਦ ਜਿਹੜਾ ਅਸੀਂ ਰਾਤ ਲੋਡ ਕਰਵਾਇਆ ਉਹ ਲੋਡ ਕਰਵਾਉਣਾ ਸੀਗਾ ਤੇ ਐਦਾਂ ਸਕੇਜੂਲ ਸੈੱਟ ਸੀਗਾ। ਬਟ ਇਹ ਇਹ ਕਲੋਜ਼ ਹੋ ਜਾਂਦਾ ਅੱਠ ਵਜੇ ਤੇ ਰਾਤ ਨੂੰ, ਤੇ ਬਟ ਅਸੀਂ ਲੇਟ ਹੋ ਗਏ ਸੀਗੇ ਨਾ, ਅਸੀਂ ਨੌ ਵਜੇ ਚੈਕਿੰਗ ਕੀਤਾ ਉੱਧਰ ਜਾ ਕੇ ਪਹਿਲਾਂ, ਫਿਰ ਕੰਪਨੀ ਨੇ ਜਾਣੀ ਸਕੇਜੂਲ ਬਦਲਤਾ ਸੀਗਾ ਵੀ ਤੁਸੀਂ ਪਹਿਲਾਂ ਉਹਨੂੰ ਕਰਾ ਲਓ ਤੇ ਇਹਨੂੰ ਬਾਅਦ ਵਿੱਚ ਕਰਾ ਲਿਓ। ਤੇ ਨਾ ਉਹ ਵੇਅਰ ਹਾਊਸ ਦੇ ਬਾਅਦ ਜਾਣੀ ਜਦੋਂ ਨਾ ਇਹ ਓਪਨ ਹੋਇਆ ਸੀ, ਜਦੋਂ ਫਾਰਮਿੰਗ ਕਰਦੇ ਸੀਗੇ ਇਹ ਇਹ ਇਹਨਾਂ ਦੇ ਆਪਣੇ ਫਾਰਮ ਨੇ, ਆਪਣੇ ਫਾਰਮਾਂ ਦੇ ਵਿੱਚ ਇਹ ਤਿਆਰ ਕਰਕੇ ਪ੍ਰੋਡਿਊਸ ਜਾਣੀ ਨਾ ਸਬਜ਼ੀਆਂ ਫਿਰ ਅੱਗੇ ਜਾ ਕੇ ਸੇਲ ਕਰਦੇ ਨੇ ਇਹ, ਜਿੱਦਾਂ ਬ੍ਰੋਕਰ ਨੇ ਹਨਾ, ਬ੍ਰੋਕਰ ਅੱਗੇ ਕੈਨੇਡਾ, ਅਮਰੀਕਾ ਹਨਾ ਤੇ ਮੈਕਸੀਕੋ ਇੱਦਾਂ ਸਪਲਾਈ ਕਰਦੇ ਨੇ। ਤੇ ਕਰਕੇ ਆ ਜਿੱਦਾਂ ਨਾ ਦੇਖੋ ਸਾਈਕਲ ਆ ਨਾ, ਸਾਈਕਲ ਦੇ ਨਾਲ ਆਹ ਸੀਟਰ ਲੱਗਿਆ ਹੋਇਆ। ਇਹ ਨਾ ਜਿੱਦਾਂ ਹੁਣ ਆਪਣੇ ਪਹਿਲਾਂ ਬੌਲਦਾਂ ਦੀ ਖੇਤੀ ਹੁੰਦੀ ਸੀਗੀ ਤੇ ਉਦੋਂ ਇਹ ਮਤਲਬ ਸਾਈਕਲਾਂ ਦੇ ਨਾਲ ਖੇਤੀ ਕਰਦੇ ਸੀਗੇ, ਇੱਦਾਂ ਦਾ ਇਹਨਾਂ ਦਾ ਪ੍ਰੋਸੈਸ ਸੀਗਾ ਵੀ ਉਦੋਂ ਹਨਾ। ਹੌਲੀ ਹੌਲੀ ਦੇਖ ਲਓ ਡਿਵੈਲਪਮੈਂਟ ਕਿੰਨੀ ਹੁੰਦੀ ਹੈ ਨਾ, ਜਿੱਦਾਂ ਜਿੱਦਾਂ ਸਮਾਂ ਚੇਂਜ ਹੁੰਦਾ ਗਿਆ ਤੇ ਡਿਵੈਲਪਮੈਂਟ ਵੀ ਹੁੰਦੀ ਰਹੀ। ਹੁਣ ਦੇਖ ਲਓ ਕਿੱਡੀ ਕਿੱਡੀ ਮਸ਼ੀਨਰੀ ਆ ਗਈਆਂ, ਟਰੈਕਟਰ ਕਿੱਡੇ ਕਿੱਡੇ ਆ ਗਏ। ਤੇ ਮਤਲਬ ਜੇ ਤੁਸੀਂ ਇੱਕ ਕਿੱਲਾ ਵਾਹੁਣਾ ਹਨਾ ਤੇ ਸਮਝ ਲਓ ਵੀ ਤੁਸੀਂ ਇੱਕ ਫਾਂਟ ਦੇ ਵਿੱਚ ਹੀ ਕਿੱਲਾ ਵਾਹ ਸਕਦੇ ਆ, ਵੀ ਐਡੀ ਮਸ਼ੀਨਰੀ ਆ ਗਈ। ਇਹ ਜਿਹੜਾ ਆਪਣਾ ਵੇਅਰ ਹਾਊਸ ਆ ਹਨਾ, ਇਹ ਇਹਨੇ ਫਾਰਮਿੰਗ ਜਾਣੀ ਕਿ ਉੱਨੀ ਸੌ ਪੈਂਹਠ ਤੋਂ ਸਟਾਰਟ ਕੀਤੀ ਹੋਈ ਆ। ਜਦੋਂ ਇਹ ਟਰੈਕਟਰ ਖੜੇ ਨੇ ਨਾ, ਉੱਨੀ ਸੌ ਪੈਂਹਠ ਤੋਂ ਸਟਾਰਟ ਹੋਏ ਹੋਏ ਨੇ ਇਹ। ਇਹ ਤੋਂ ਬਾਅਦ ਮਸ਼ੀਨਰੀ ਜਿੱਦਾਂ ਕਰਦੇ ਨੇ। ਪਰ ਇੱਕ ਗੱਲ ਨਾ ਉਰੇ ਬੜੀ ਮੈਂ ਦੇਖ ਰਿਹਾ ਸੀਗਾ, ਨੋਟ ਕੀਤੀ ਸੀਗੀ ਸਾਰੇ ਵੇਅਰ ਹਾਊਸ ਦੇ ਵਿੱਚ ਵੀ ਇਹਨਾਂ ਨੇ ਕਿੱਦਾਂ ਵੀ ਛੋਟੇ ਛੋਟਿਆਂ ਕੰਮਾਂ ਤੋਂ ਸਟਾਰਟ ਕਰਕੇ ਵੀ ਵੱਡੇ ਵੱਡੇ ਕੰਮਾਂ ਤੱਕ ਲੈ ਗਏ ਨੇ। ਪਹਿਲਾਂ ਇਹਨਾਂ ਨੇ ਦੇਖ ਲਓ ਆਪਣੀ ਸ਼ਾਪ ਤੋਂ ਸਟਾਰਟ ਕੀਤੀ ਸੀ ਵੀ ਉੱਥੋਂ ਸਪਲਾਈ ਕਰਦੇ ਸੀਗੇ, ਫਿਰ ਦੇਖ ਲਓ ਹੁਣ ਵੇਅਰ ਹਾਊਸ ਖੋਲ੍ਹੇ, ਗਾਹਾਂ ਜਾ ਕੇ ਹੁਣ ਬ੍ਰੋਕਰ ਨਾ ਰੱਖ ਲਏ ਤੇ ਬ੍ਰੋਕਰ ਅੱਗੇ ਜਾ ਕੇ ਸੇਲ ਕਰਵਾਉਂਦੇ ਨੇ ਸਾਰਾ। ਜਿਵੇਂ ਮਤਲਬ ਕੈਨੇਡਾ ਇਹਨਾਂ ਨੇ ਹਨਾ ਫਰੈਸ਼ ਟੇਸਟ ਵਾਲਿਆਂ ਨੂੰ ਲੋਡ ਦਿੱਤਾ, ਇਹ ਫਰੈਸ਼ ਟੇਸਟ ਵਾਲਿਆਂ ਨੇ ਅੱਗੇ ਯਾਨੀ ਕਿ ਜਿੱਦਾਂ ਗਰੋਸਰੀ ਸਟੋਰ ਹੋ ਗਏ, ਜਿੱਦਾਂ ਵੱਡੇ ਸਟੋਰ ਹੋ ਗਏ, ਸੁਪਰ ਸਟੋਰ ਹੋ ਗਿਆ, ਵਾਲਮਾਰਟ ਹੋ ਗਿਆ, ਉਹਨਾਂ ਨੂੰ ਜਿੰਨੀ ਜਿੰਨੀ ਯਾਨੀ ਕਿ ਉਹਨਾਂ ਦੀ ਰਿਕੁਆਇਰਮੈਂਟ ਆ ਉੱਦਾਂ ਉੱਦਾਂ ਉਹਨਾਂ ਨੂੰ ਸਪਲਾਈ ਕਰ ਦੇਣੀ ਅੱਗੇ ਅੱਗੇ। ਤੇ ਮਤਲਬ ਉਹ ਅੱਗੇ ਛੋਟੇ ਸ਼ਹਿਰਾਂ ਨੂੰ ਵੀ ਕਰਦੇ ਨੇ, ਜਿੱਦਾਂ ਹੁਣ ਕੈਲਗਰੀ ਮੇਨ ਆ, ਕੈਲਗਰੀ ਭੇਜਤਾ, ਕੈਲਗਰੀ ਦੇ ਨਾਲ ਜਿੰਨੇ ਛੋਟੇ ਮੋਟੇ ਸ਼ਹਿਰ ਆ ਉਹਨਾਂ ਨੂੰ ਸਪਲਾਈ ਕਰਨੀ ਇੱਦਾਂ, ਯਾਨੀ ਕਿ ਇੱਦਾਂ ਚੈਨ ਸਿਸਟਮ ਬਣਾਇਆ ਹੋਇਆ ਬਹੁਤ ਵਧੀਆ ਵੀ, ਯਾਨੀ ਕਿ ਵੀ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਇਹਨਾਂ ਨੂੰ ਮੁੱਲ ਮਿਲਦਾ। ਤੇ ਉਹ ਹਿਸਾਬ ਨਾਲ ਜਿੱਦਾਂ ਆਪਣੇ ਵਾਲਿਆਂ ਨੇ ਇੱਦਾਂ ਨਹੀਂ ਸੋਚਿਆ ਹੈਗਾ ਪੰਜਾਬ ਦੇ ਵਿੱਚ, ਜਿੱਦਾਂ ਕਿਸਾਨ ਜਥੇਬੰਦੀਆਂ ਵੀ ਜਾਂ ਹੋਰਾਂ ਵੀ ਇੱਦਾਂ ਦਾ ਕੋਈ ਕੀਤਾ ਜਾਵੇ ਵੀ ਕਿਸਾਨਾਂ ਨੂੰ ਅੱਗੇ ਵੀ ਡਿਵੈਲਪ ਕਰਨ ਵਾਸਤੇ, ਵੀ ਉਹਨਾਂ ਨੂੰ ਇਦਾਂ ਦੀ ਕੋਈ ਦਿੱਤੀ ਜਾਵੇ ਟੈਕਨੋਲੋਜੀ ਨਾ, ਵੀ ਤੁਸੀਂ ਵੀ ਇਦਾਂ ਦੀ ਸਪਲਾਈ ਚੇਨ ਬਣਾਓ, ਵੀ ਆਪਣੇ ਵੇਅਰ ਹਾਊਸ ਬਣਾਓ, ਆਪਣੀ ਚੀਜ਼ ਤੁਸੀਂ ਆਪਣੇ ਦਮ ਤੇ ਵੇਚੋ ਹਨਾ ਅੱਗੇ ਅੱਗੇ। ਤੇ ਇਦਾਂ ਬ੍ਰੋਕਰ ਹੁੰਦੇ ਨੇ, ਤੁਸੀਂ ਸਪਲਾਈ ਕਰੋ ਹਨਾ ਬਾਹਰ ਇੰਪੋਰਟ ਐਕਸਪੋਰਟ ਵਾਂਗੂ ਹਨਾ, ਤੇ ਉਦਾਂ ਤੁਸੀਂ ਸਿਸਟਮ ਚਲਾਓ। ਬਟ ਆਪਣੀ ਐਨਰਜੀ ਨਾ ਗਲਤ ਉਹ ਵਿਅਰਥ ਕਰ ਰਹੇ ਨੇ। ਕਰਨਾ ਜਾਣੀ ਕੁਛ ਨਹੀਂਗਾ, ਦੋਸ਼ ਜਾਣੀ ਆਪਾਂ ਦੇਈ ਜਾਣਾ ਹਨਾ, ਕਦੇ ਸਰਕਾਰਾਂ ਨੂੰ ਦੇਤਾ, ਕਦੇ ਕਿਸੇ ਨੂੰ ਦੇਤਾ ਇਦਾਂ। ਤੇ ਉਹਨਾਂ ਪੁਰਾਣੇ ਟਰੈਕਟਰ ਨੇ, ਇਹਨਾਂ 'ਚ ਆਪਾਂ ਨੂੰ ਪਤਾ ਲੱਗੀ ਜਾਂਦਾ ਨਾ ਵੀ ਆਹ ਕਮੀ ਰਹਿ ਗਈ ਹੈ ਨਾ, ਇਦਾਂ ਇਹ ਡਿਵੈਲਪ ਹੋ ਜਾਵੇ, ਇਦਾਂ ਇਹ 'ਚ ਆਹ ਕਮੀ ਹੈ ਤਾਂ ਇਦਾਂ ਡਿਵੈਲਪ, ਇਦਾਂ ਹੀ ਡਿਵੈਲਪ ਹੁੰਦੇ ਹੁੰਦੇ ਨਾ ਅੱਜ ਦੇਖ ਲਓ ਵੀ ਏਸੀ ਕੈਬਨ ਵਾਲੇ ਟਰੈਕਟਰ ਬਣ ਗਏ ਨੇ। ਇੱਕ ਨਾ ਅਮਰੀਕਾ ਦੇ ਵਿੱਚ ਆਹ ਵੱਡੀ ਵੱਡੀ ਪ੍ਰੋਬਲਮ ਆ, ਇਹ ਡਰਾਈਵਰਾਂ ਨੂੰ ਨਾ ਅੰਦਰਲੇ ਵਾਸ਼ਰੂਮ ਨਹੀਂ ਯੂਜ਼ ਕਰਨ ਦਿੰਦੇ ਵੇਅਰ ਹਾਊਸ ਦੇ ਜਿਹੜੇ ਅੰਦਰ ਨੇ। ਕਰੋਨਾ ਤੋਂ ਬਾਅਦ ਇਹਨਾਂ ਨੇ ਇਦਾਂ ਟੈਂਪਰੇਰੀ ਵਾਸ਼ਰੂਮ ਬਾਹਰ ਬਣਾਏ ਹੋਏ ਨੇ ਅਮਰੀਕਾ ਦੇ ਵਿੱਚ ਖਾਸ ਤੌਰ ਤੇ ਇਹ, ਤੇ ਇਹ ਬੜੀ ਵੱਡੀ ਪ੍ਰੋਬਲਮ ਆ। ਇੱਕ ਨਾ ਹੁਣ ਲੋਡ ਦੀ ਪ੍ਰੋਬਲਮ ਆ ਗਈ ਸੀਗੀ। ਜਿਹੜਾ ਇਹ ਲੋਡ ਆ ਇਹ ਪਹਿਲਾਂ ਕਰਵਾਉਣਾ ਸੀਗਾ, ਕਿਉਂਕਿ ਸਾਡੇ ਕੋਲ ਰਾਤ ਟਾਈਮ ਘੱਟ ਹੋਣ ਕਰਕੇ ਵੀ ਮਤਲਬ ਅਸੀਂ ਲੇਟ ਹੋਣ ਕਰਕੇ ਇਹਦੀ ਅਪਾਇੰਟਮੈਂਟ ਜਾਣੀ ਮਾਰਨਿੰਗ ਦੀ ਕੀਤੀ, ਉਹਦੀ ਈਵਨਿੰਗ ਦੀ ਕੀਤੀ, ਸੇਮ ਜਿੱਦਾਂ ਸੀਗੀ। ਉਹ ਨਾ ਇਹ ਲੋਡ ਹੈਗਾ ਹੈਵੀ, ਇਹ ਤਾਂ ਕਰਕੇ ਇਹ ਮੂਹਰੇ ਲੋਡ ਹੁੰਦਾ ਟ੍ਰੇਲਰ ਦੇ, ਤੇ ਉਹ ਜਿਹੜਾ ਅਸੀਂ ਕੱਲ ਰਾਤ ਕਰਵਾ ਕੇ ਲੈ ਕੇ ਆਏ ਸੀ ਉਹ ਲੋਡ ਸੀਗਾ ਹਲਕਾ ਜਾਣੀ ਥੋੜਾ ਜਿਹਾ, ਤੇ ਉਹ ਬਾਅਦ ਵਿੱਚ ਹੁੰਦਾ। ਤਾਂ ਕਰਕੇ ਇਹਨਾਂ ਨੇ ਇਦਾਂ ਸਕੇਜੂਲ ਸੈੱਟ ਕੀਤਾ ਹੋਇਆ ਵੀ ਇਹ ਪਹਿਲਾਂ ਪਿਕਅਪਸ ਹੁੰਦੀ ਆ, ਉਹ ਤੋਂ ਬਾਅਦ ਉਹ ਹੁੰਦੀ ਆ। ਬਟ ਇਹ ਨਾ ਥੋੜਾ ਜਿਹਾ ਸਕਿੱਡਾਂ ਦਾ ਵੀ ਫਰਕ ਪੈ ਗਿਆ, ਮਤਲਬ ਇਹ ਛੇ ਸਕਿੱਡਾਂ ਸੀਗੀਆਂ ਤੇ ਉਹਦੇ ਵਿੱਚ ਪੰਜ ਟ੍ਰੇਲਰ ਆਉਂਦੇ ਸੀ। ਸ਼ਿਪਰ ਵਧੀਆ ਸੀ, ਚੱਲ ਉਹਨਾਂ ਨੇ ਪਹਿਲਾਂ ਟ੍ਰੇਲਰ ਅਨਲੋਡ ਕੀਤਾ ਸਾਰਾ, ਅਨ ਅੱਧਾ ਟ੍ਰੇਲਰ ਅਨਲੋਡ ਕਰਕੇ ਤਾਂ ਫਿਰ ਉਹਨਾਂ ਨੇ ਸੈਟਿੰਗ ਕੀਤੀ ਸਾਰੇ ਲੋਡ ਦੀ। ਹੁਣ ਪਿੱਛੇ ਹੈਵੀ ਹੋ ਗਿਆ ਜਾਣੀ ਅੱਗੇ ਹਲਕਾ ਲੋਡ ਇਦਾਂ, ਤੇ ਹੋ ਗਿਆ ਸੀ ਟ੍ਰੇਲਰ ਆਪਣਾ ਫੁੱਲ, ਤੇ ਸ਼ਿਪਰਾਂ ਨੇ ਕਰਤਾ ਸੀ ਸੈੱਟ ਸਾਰਾ ਕੁਝ, ਤੇ ਆਪਾਂ ਸਿਕਿਉਰ ਕਰਕੇ ਐਕਸਲ ਸੈੱਟ ਕਰਕੇ ਤੇ ਸੀਲ ਲਾ ਕੇ, ਤੇ ਕੰਪਨੀ ਕਹਿੰਦੀ ਵੀ ਟ੍ਰੇਲਰ ਤੁਹਾਡਾ ਹੈਗਾ ਫੁੱਲ ਲੋਡ ਤੇ ਤੁਹਾਨੂੰ ਸਕੇਲ ਕਰਾਉਣੀ have to ਜ਼ਰੂਰੀ ਆ, ਸਕੇਲ ਕਰਵਾਓ। ਫਿਰ ਆਪਾਂ ਨੇ ਸਰਚ ਮਾਰਿਆ ਗੂਗਲ ਦੇ ਉੱਤੇ, ਤੇ ਇੱਕ ਆਪਣੇ ਨਾਲੇ ਦਸ ਕੁ ਮਿੰਟ ਦੀ ਹੈ ਨਾ ਡਿਸਟੈਂਸ ਦੇ ਉੱਤੇ ਸਕੇਲ ਸੀਗੀ, ਤੇ ਫਿਰ ਅਸੀਂ ਸੋਚਿਆ ਵੀ ਉੱਥੇ ਸਕੇਲ ਕਰਵਾ ਲੈਂਦੇ ਆ, ਤੇ ਨਾਲੇ ਆਪਣਾ ਫਿਰ ਥੋੜਾ ਜਿਹਾ ਵੀ ਈਜ਼ੀ ਹੋ ਜਾਂਦਾ। ਜੇ ਸਕੇਲ ਸਕੂਲ ਤੇ ਕਈ ਵਾਰ ਕੱਢ ਲੈਂਦੇ ਆ ਨਾ, ਤੇ ਤੁਹਾਡੇ ਕੋਲ ਓਵਰਵੇਟ ਹੋਵੇ ਤਾਂ ਫਿਰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ। ਤਾਂ ਕਰਕੇ ਫਿਰ ਆਪਾਂ ਸਕੇਲ ਤੇ ਚੱਲੇ ਸੀਗੇ ਹੁਣ। ਤੇ ਸਕੇਲ ਤੇ ਜਾ ਕੇ ਦੇਖੋ, ਕੈਲੀਫੋਰਨੀਆ 'ਚ ਨਾ ਗਰੀਨਰੀ ਬਹੁਤ ਆ, ਦਰਖਤ ਤੁਹਾਨੂੰ ਬਹੁਤ ਮਿਲਣਗੇ, ਆ ਦੇਖੋ ਹਨਾ। ਤੇ ਤਾਂ ਕਰਕੇ ਕੈਲੀਫੋਰਨੀਆ ਇਹ ਚੀਜ਼ ਕਰਕੇ ਬਹੁਤ ਸੋਹਣਾ ਲੱਗਦਾ। ਲੋ ਜੀ, ਆਪਣੀ ਸਕੇਲ ਹੋ ਗਈ ਸੀ ਡਨ, ਤੇ weight ਸੀਗਾ ਆਪਣਾ ਗੁੱਡ ਹਨਾ, ਜਿੰਨਾ ਆਪਾਂ ਨੂੰ ਗ੍ਰੋਸ weight ਚਾਹੀਦਾ, ਇਹ ਮਤਲਬ ਪਝੱਤਰ ਕੁ ਹਜ਼ਾਰ ਇਹ ਬਣਿਆ ਐਲ ਵੀ। ਤੇ ਆਹ ਦੇਖੋ ਕਿੰਨਾ ਵਧੀਆ ਮੌਸਮ ਆ ਨਾ, ਕਲਾਊਡਲੀ ਜਿਹਾ। ਤੇ ਆਹ ਨਾ ਜਿਹੜੇ ਇੱਧਰ ਲੱਗੇ ਹੋਏ ਨੇ ਇਹ ਪਾਮ ਆ, ਇਹ ਕੈਲੀਫੋਰਨੀਆ ਵਿੱਚ ਕਾਮਨ ਮਿਲ ਜੂਗਾ ਤੁਹਾਨੂੰ ਹਰੇਕ ਘਰ ਦੇ ਵਿੱਚ, ਹਰੇਕ ਵੇਅਰ ਹਾਊਸ ਦੇ ਵਿੱਚ, ਹਰੇਕ ਸੜਕ ਦੇ ਉੱਤੇ। ਇਹਦੇ ਇਹ ਇਹ ਕੈਲੀਫੋਰਨੀਆ ਦੀ ਨਿਸ਼ਾਨੀ ਆ, ਇਹ ਜਿਹੜੇ ਪਾਮ ਲੱਗੇ ਹੋਏ ਨੇ, ਇਹ ਟਰੀ ਆਫ ਕੈਲੀਫੋਰਨੀਆ ਇਹਨੂੰ ਕਿਹਾ ਜਾ ਸਕਦਾ।
ਆਪਾਂ ਆ ਗਏ ਸੀ ਸਿਟੀ ਤੋਂ ਬਾਹਰ। ਇਹ ਦੇਖਣਾ ਨਿਕਲਦੀ ਸਾਰੇ ਆ ਦੇਖੋ ਫਾਰਮ ਇੱਕ ਐਨ ਯਾਨੀ ਪੱਧਰ ਨੇ ਐਨ ਪੂਰੇ। ਜਿਹੜੇ ਸਿਟੀ ਜਿਵੇਂ ਪਿੰਡ ਹੋ ਗਏ ਕੋਈ ਨਾ, ਛੋਟੇ ਮੋਟੇ ਪਿੰਡ ਹੋ ਗਏ ਨਾ, ਉਹਦੇ ਨੇੜੇ ਤੇੜੇ ਆ ਜਿਹੜੇ ਫਾਰਮ, ਉਹ ਬਿਲਕੁਲ ਐਨ ਪੱਧਰ ਨੇ। ਉਹ ਜਿੱਦਾਂ ਪੰਜਾਬ 'ਚ ਜ਼ਮੀਨ ਹੁੰਦੀ ਆ ਉਦਾਂ ਹੀ ਹੈ ਨਾ, ਜ਼ਮੀਨ ਦੀ ਮਿੱਟੀ ਵੀ ਉਦਾਂ ਦੀ ਉਹ ਆ ਵੀ ਬੜੀ ਸੋਹਣੀ ਆ ਰੇਤਲੀ ਜਿਹੀ ਮਿੱਟੀ। ਤੇ ਆਹ ਜਿੱਦਾਂ ਹੁਣ ਨਾ ਇਹ ਪਾਣੀ ਆ ਉਰੇ ਫੁਹਾਰਿਆਂ ਨਾਲ ਹੀ ਪਾਣੀ ਲੱਗਦਾ, ਖੁੱਲਾ ਪਾਣੀ ਯਾਨੀ ਕਿ ਉਰੇ ਅਲਾਉ ਨਹੀਂ ਹੈਗੀ ਨਾ ਕੈਨੇਡਾ 'ਚ ਨਾ ਅਮਰੀਕਾ ਦੇ ਵਿੱਚ, ਤੇ ਉਰੇ ਫੁਹਾਰਿਆਂ ਨਾਲ ਆ। ਜਿਹੜੇ ਉਰੇ ਦੇ ਘਰ ਨੇ ਨਾ ਉਹ ਵੀ ਸਿੰਗਲ ਸਟੋਰੀ ਨੇ, ਡਬਲ ਸਟੋਰੀ ਘਰ ਤੁਹਾਨੂੰ ਬਹੁਤ ਘੱਟ ਮਿਲਣਗੇ, ਜਿੱਦਾਂ ਬੰਗਲੋ ਸਟਾਈਲ ਕਹਿ ਦਿੰਦੇ ਆਪਾਂ ਉੱਦਾਂ। ਹੁਣ ਆਪਾਂ ਧਰ ਲਈ ਸੀ ਚਾਹ, ਸੋਚਿਆ ਥੋੜੇ ਹੋਈਏ ਕਾਇਮ, ਤਾਂ ਕਰਕੇ ਆਪਾਂ ਤਿੰਨ ਟੀ ਬੈਗ ਸਿੱਟ ਲਏ ਸੀ ਚਾਹ ਦੇ ਵਿੱਚ। ਜਦੋਂ ਨਾ ਆਪਾਂ ਐਰੀਜ਼ੋਨਾ ਦੇ ਵਿੱਚ ਐਂਟਰ ਹੁੰਦੇ ਆ ਤੇ ਤੁਹਾਨੂੰ ਮੇਨ ਨਿਸ਼ਾਨੀ ਇਹ ਆ, ਐਰੀਜ਼ੋਨਾ ਹੋਇਆ ਨਾ, ਯੂਟਾ ਹੋਇਆ ਤੇ ਨਵਾਡਾ ਹੋਇਆ, ਯਾਨੀ ਐਰੀਜ਼ੋਨਾ ਦੇ ਖਾਸ ਤੌਰ ਤੇ ਇਦਾਂ ਨਾ ਤੁਹਾਨੂੰ ਇਦਾਂ ਦੇ ਪਹਾੜੀ ਮਿਲਣਗੇ ਜਿੱਦਾਂ ਆਪਣੇ ਰਾਜਸਥਾਨ ਦੇ ਵਿੱਚ ਹੁੰਦੇ ਆ। ਤੇ ਇਹ ਵੈਸੇ ਨਾ ਅਮਰੀਕਾ ਦਾ ਰਾਜਸਥਾਨ ਹੀ ਕਿਹਾ ਜਾਂਦਾ ਐਰੀਜ਼ੋਨਾ ਨੂੰ। ਇਹ ਥੋੜਾ ਜਿਹਾ ਨਾ ਪਾਰਟ ਜਿੱਦਾਂ ਗ੍ਰੀਨਰੀ ਘੱਟ ਆ ਉਰੇ ਤੇ ਪਹਾੜੀ ਏਰੀਆ ਜ਼ਿਆਦਾ। ਜਿੱਦਾਂ ਨਾ ਪਹਿਲਾਂ ਜਾਣੀ ਕਿ ਡਾਇਨਾਸੌਰ ਵੀ ਕਹਿੰਦੇ ਇਸ ਏਰੀਆ ਦੇ ਵਿੱਚ ਜ਼ਿਆਦਾ ਰਹਿੰਦੇ ਹੁੰਦੇ ਸੀਗੇ ਤੇ ਤਾਂ ਕਰਕੇ ਸੀਗਾ। ਮੇਨ ਜਾਣੀ ਨਿਸ਼ਾਨੀ ਉਹ ਇਹ ਆ ਵੀ ਉਰੇ ਤੁਹਾਨੂੰ ਸੜਕਾਂ ਦੇ ਉੱਤੇ ਜਾਂ ਇਦਾਂ ਤੁਹਾਨੂੰ ਗ੍ਰੀਨਰੀ ਨਹੀਂ ਮਿਲਣੀ ਹੈਗੀ। ਗ੍ਰੀਨਰੀ ਤੁਹਾਨੂੰ ਸ਼ਹਿਰ ਹੋ ਗਏ ਨਾ, ਜਿੱਦਾਂ ਟਾਊਨ ਹੋ ਗਏ, ਪਿੰਡ ਹੋ ਗਏ, ਉਹਦੇ ਵਿੱਚ ਹੀ ਤੁਹਾਨੂੰ ਗ੍ਰੀਨਰੀ ਮਿਲੂਗੀ। ਅਦਰਵਾਈਜ਼ ਤੁਹਾਨੂੰ ਦੂਰ ਦੂਰ ਤੱਕ ਕੋਈ ਗ੍ਰੀਨਰੀ ਨਹੀਂ, ਕਿਉਂਕਿ ਇਹ ਨਾ ਇਲਾਕਾ ਬਹੁਤ ਖੁਸ਼ਕ ਆ ਤੇ ਇਦਾਂ ਹੀ ਆ ਸਾਰਾ। ਤੇ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਆ ਉਰੇ। ਜਿੱਦਾਂ ਨਾਰਮਲੀ ਜੇ ਚਾਲੀ ਡਿਗਰੀ ਟੈਂਪਰੇਚਰ ਹੁੰਦਾ ਤਾਂ ਸਮਝ ਲਓ ਇੱਕ ਤਰ੍ਹਾਂ ਦੀ ਲੋ ਦੀ ਤਰ੍ਹਾਂ ਹੀ ਹੁੰਦਾ ਇਹ। ਵੈਸੇ ਨਾ ਜਿਹੜਾ ਐਰੀਜ਼ੋਨਾ ਇਹ ਵੀ ਮੈਕਸੀਕੋ ਦਾ ਹੀ ਪਾਰਟ ਸੀਗਾ, ਇਹ ਪਹਿਲਾਂ ਮੈਕਸੀਕੋ ਦੇ ਵਿੱਚ ਸੀਗਾ। ਇਹ ਜਾਣੀ ਕਿ ਅਠਾਰਾਂ ਸੌ ਅੜਤਾਲੀ ਦੇ ਵਿੱਚ ਇਹ ਅਮਰੀਕਾ ਨੇ ਜਾਣੀ ਕਿ ਮੈਕਸੀਕੋ ਤੋਂ ਬਾਏ ਕੀਤਾ ਸੀਗਾ ਤੇ ਉੱਨੀ ਸੌ ਬਾਰਾਂ ਦੇ ਵਿੱਚ ਇਹ ਜਾਣੀ ਅਮਰੀਕਾ ਦੀ ਅਠਾਈਵੀਂ ਸਟੇਟ ਬਣੀ ਸੀਗੀ ਇਹ ਐਰੀਜ਼ੋਨਾ। ਜਿਹੜਾ ਕੈਲੀਫੋਰਨੀਆ ਹੋਇਆ, ਨਵਾਡਾ ਹੋਇਆ ਨਾ, ਨਿਊ ਮੈਕਸੀਕੋ ਸਟੇਟ ਆ ਜਿਹੜੀ, ਤੇ ਇਹ ਸਾਰਾ ਇਹਨਾਂ ਨੇ ਮੈਕਸੀਕੋ ਤੋਂ ਹੀ ਬਾਏ ਕੀਤਾ ਹੋਇਆ ਆਪਣਾ ਅਮਰੀਕਾ ਨੇ। ਪਹਾੜ ਵੀ ਤੁਹਾਨੂੰ ਇੱਦਾਂ ਇੱਦਾਂ ਦੇ ਮਿਲਣਗੇ ਜਿੱਦਾਂ ਨਾ ਕਿਸੇ ਨੇ ਆਰਟ ਕੀਤੀ ਹੁੰਦੀ ਆ ਨਾ, ਜਿੱਦਾਂ ਵੀ ਤੋਂ ਆਰਟ ਕਲਾਕਾਰ ਨੇ ਆਪ ਬਣਾਏ ਹੁੰਦੇ ਨੇ, ਇੱਦਾਂ ਦੇ ਤੁਹਾਨੂੰ ਪਹਾੜ ਦਿਖਣਗੇ ਵੀ ਕਦੇ ਕਾਲੇ ਆ ਗਏ ਹਨਾ, ਤੇ ਕਦੇ ਵੀ ਜਿੱਦਾਂ ਕੋਈ ਕੋਲੇ ਦੀ ਖਾਨ ਹੁੰਦੀ ਆ, ਕਦੇ ਸਿਲਵਰ ਸਿਲਵਰ ਜਿਹੇ ਆ ਗਏ, ਤੇ ਕਦੇ ਇੱਦਾਂ ਆ ਗਏ ਵੀ ਜਿੱਦਾਂ ਰਾਜਸਥਾਨ ਦੇ ਵਿੱਚ ਰੇਤਾ ਪਿਆ ਹੁੰਦਾ, ਤੇ ਇੱਦਾਂ ਦਾ ਜਾਣੀ ਕਿ ਤੁਹਾਨੂੰ ਸ਼ੋਅ ਹੋਈ ਜਾਣਾ। ਤੇ ਜਾਣੀ ਕਿ ਦੇਖਣ ਨੂੰ ਜਾਣੀ ਬਹੁਤ ਸੋਹਣੇ ਲੱਗਦੇ ਨੇ ਹਨਾ, ਜੀ ਕਰਦਾ ਹੁੰਦਾ ਵੀ ਦੇਖੀ ਜਾਈਏ, ਵੀ ਨਿਗਾਹ ਹੀ ਟਿਕ ਜਾਂਦੀ ਹੈ ਇੱਕ ਵਾਰ ਤਾਂ।
ਲੋ ਜੀ, ਹੁਣ ਆਪਾਂ ਆ ਗਏ ਸੀ ਯੂਟਾ ਦੇ ਵਿੱਚ। ਐਦਾਂ ਨਾ ਉਰੇ ਨਾ ਜਿੱਦਾਂ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਐਂਟਰ ਹੋਣਾ ਤਾਂ ਐਂਟਰ ਹੁੰਦੀ ਸਾਰੇ ਇੱਕ ਪੱਕੀ ਸਕੇਲ ਆਉਣੀ ਓ ਆਉਣੀ ਆ ਨਾ, ਤੇ ਦੂਜਾ ਦੋਨਾਂ ਸਾਈਡਾਂ ਤੋਂ ਆਉਣੀ ਆ, ਜਾਣੀ ਕਿ ਆਪਾਂ ਲੈਫਟ ਵੀ ਤੇ ਰਾਈਟ ਵੀ ਹੈ ਨਾ। ਹੁਣ ਯੂਟਾ ਦੇ ਵਿੱਚ ਐਂਟਰ ਹੋਏ ਸੀ ਆਪਾਂ ਤੇ ਇਹ ਵੱਡੀ ਸਕੇਲ ਹੁੰਦੀ ਆ, ਉਹ ਮੇਨ ਸਕੇਲ ਹੁੰਦੀ ਆ ਤੇ ਓਪਨ ਤੁਹਾਨੂੰ ਮਿਲਣੀ ਓ ਮਿਲਣੀ ਆ। ਜਿੱਦਾਂ ਹੁਣ ਆਪਣਾ ਆਪਾਂ ਨੂੰ ਪ੍ਰੀ ਪਾਸ ਸੀਗਾ, ਆਪਾਂ ਨੂੰ ਪ੍ਰੀ ਪਾਸ ਮਿਲ ਗਿਆ, ਬਾਈਪਾਸ ਮਿਲ ਗਿਆ ਤੇ ਆਪਾਂ ਨੂੰ ਸਕੇਲ ਤੇ ਐਂਟਰ ਨਹੀਂ ਹੋਣਾ ਪਿਆ ਹੈਗਾ ਤੇ ਆਪਾਂ ਬਾਹਰੋਂ ਬਾਹਰ ਨਿਕਲ ਗਏ। ਐਦਾਂ ਹੋ ਜਾਂਦਾ ਹੁੰਦਾ, ਜਾਣੀ ਸਕੇਲ ਤੁਹਾਨੂੰ ਮਿਲਣੀ ਓ ਮਿਲਣੀ ਆ ਹਰੇਕ ਸਟੇਟ ਦੇ ਵਿੱਚ ਐਂਟਰ ਹੋਣ ਲੱਗੇ ਤੇ ਐਗਜ਼ਿਟ ਹੋਣ ਲੱਗੇ ਵੀ ਹੈ ਨਾ, ਤੇ ਐਂਟਰ ਤੇ ਐਗਜ਼ਿਟ ਸੇਮ ਆ। ਹੁਣ ਆਪਾਂ ਪਹੁੰਚ ਗਏ ਸੀਗੇ ਆਪਣਾ ਟਰੱਕ ਸਟਾਪ ਦੇ ਉੱਤੇ, ਪਾਇਲਟ ਦੇ ਉੱਤੇ, ਤੇ ਉਰੇ ਲੈਣੀ ਸੀ ਬ੍ਰੇਕ ਤੇ ਨਾਲੇ ਕਰਨਾ ਸੀ ਫਿਊਲ ਅਪ। ਆ ਦੇਖੋ ਨਾ, ਗਰਮੀ ਬਹੁਤ ਸੀਗੀ, ਗਰਮੀ ਬਹੁਤ ਹੋਣ ਕਰਕੇ ਨਾ ਇਹਨੂੰ ਘਾਹ ਨੂੰ ਪਾਣੀ ਲਾ ਰਹੇ ਸੀਗੇ, ਆ ਚੱਲ ਰਹੇ ਨੇ ਫੁਹਾਰੇ ਉਰੇ ਵੀ, ਤੇ ਇਹਦੇ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ। ਆਪਾਂ ਲੈਣਾ ਸੀ ਸ਼ਾਵਰ, ਤੇ ਸ਼ਾਵਰ ਤਾਂ ਐਪ ਤੋਂ ਬੁੱਕ ਹੋ ਜਾਂਦਾ ਤੇ ਉਹਦਾ ਆਪਾਂ ਨੂੰ ਕਸਟਮਰ ਨੰਬਰ ਮਿਲ ਜਾਂਦਾ। ਜਦੋਂ ਆਪਣਾ ਜਾਣੀ ਨੰਬਰ ਆ ਜਾਂਦਾ ਤੇ ਉਹ ਦੱਸ ਦਿੰਦੇ ਨੇ ਵੀ ਇਹ ਇਸ ਨੰਬਰ ਦੇ ਸ਼ਾਵਰ ਤੇ ਤੁਸੀਂ ਜਾ ਰਹੇ ਹੋ, ਤੇ ਆਪਾਂ ਨੂੰ ਕੋਡ ਦੇ ਦਿੰਦੇ ਨੇ। ਐਦਾਂ ਬਣੇ ਹੁੰਦੇ ਨੇ ਜਿੱਦਾਂ ਆਪਣੇ ਸ਼ਾਵਰ ਹੁੰਦੇ ਨੇ, ਜਾਣੀ ਹਰੇਕ ਆਪਣਾ ਟਰੱਕ ਸਟਾਪ ਪਾਇਲਟ ਦੇ ਉੱਤੇ ਮਿਨੀਮਮ ਪੰਜ ਛੇ ਸ਼ਾਵਰ ਤਾਂ ਪੱਕੇ ਹੁੰਦੇ ਨੇ, ਅਕੋਰਡਿੰਗ ਟੂ ਨਾ ਉੱਥੇ ਪਾਰਕਿੰਗ ਦਾ ਵੀ ਹੈਗਾ ਹੁੰਦਾ ਨਾ ਵੀ ਪੰਪ ਕਿੱਡਾ ਕੁ ਵੱਡਾ। ਜਿੱਦਾਂ ਪੰਪ ਵੱਡਾ ਹੁੰਦਾ ਉੱਥੇ ਸ਼ਾਵਰ ਵੀ ਜ਼ਿਆਦਾ ਹੁੰਦੇ ਨੇ, ਜੇ ਪੰਪ ਜਾਣੀ ਛੋਟਾ ਉੱਥੇ ਵੀ ਸ਼ਾਵਰ ਪੰਜ ਛੇ ਤਾਂ ਪੱਕੇ ਹੁੰਦੇ ਹੁੰਦੇ ਨੇ। ਤੇ ਐਦਾਂ ਹੁੰਦਾ, ਇਹ ਲਾਈਨ ਵਾਈਜ਼ ਹੁੰਦੇ ਨੇ। ਤੇ ਜਿੱਦਾਂ ਮੇਰਾ ਹੁਣ ਨੰਬਰ ਸੀਗਾ ਸੱਤ, ਤੇ ਉਹਨਾਂ ਨੇ ਮੈਨੂੰ ਕੋਡ ਭੇਜਤਾ ਸੀਗਾ, ਆਪਾਂ ਕੋਡ ਲਾ ਕੇ ਐਂਟਰ ਹੋ ਜਾਣਾ ਤੇ ਆਪਣਾ ਡੋਰ ਹੋ ਜਾਣਾ ਓਪਨ। ਤੇ ਆਹ ਦੇਖੋ ਕਿੰਨਾ ਸਾਫ਼ ਆ ਨਾ ਸ਼ਾਵਰ, ਜਾਣੀ ਇਹਨਾਂ ਦੀ ਸਫਾਈ ਬਹੁਤ ਹੁੰਦੀ ਆ ਫਲਾਈਂਗ ਜੇ ਵਾਲਿਆਂ ਦੀ ਤੇ ਲਾਵਾ ਵਾਲਿਆਂ ਦੀ। ਸ਼ਾਵਰ ਤੋਂ ਬਾਅਦ ਆਪਣਾ ਮੂਡ ਬਣਿਆ ਵੀ ਕੌਫੀ ਪੀਣ ਦਾ, ਵੀ ਆਪਾਂ ਬਣਾਈਏ ਕੌਫੀ ਵਧੀਆ ਜੀ। ਤੇ ਜਦੋਂ ਕੌਫੀ ਬਣਾਉਂਦਾ ਹੁੰਦਾ ਮੈਂ ਪਾਇਲਟ ਦੀ ਕੌਫੀ ਉਹ ਪੀਂਦਾ, ਤੇ ਉਹਦੇ ਵਿੱਚ ਪਹਿਲਾਂ ਫਰੈਂਚ ਵਨੀਲਾ ਐਡ ਕਰ ਲਈਦਾ ਥੋੜ੍ਹਾ ਜਿਹਾ, ਤੇ ਫਰੈਂਚ ਵਨੀਲਾ ਐਡ ਕਰਨ ਤੋਂ ਬਾਅਦ ਫਿਰ ਕਰੀਦੀ ਆ ਕੌਫੀ ਐਡ, ਤੇ ਜਾਂ ਕੌਫੀ ਐਡ ਕਰਨ ਤੋਂ ਬਾਅਦ ਕੌਫੀ ਬਣ ਜਾਂਦੀ ਆ। ਤੇ ਇੰਨਾ ਕੁ ਪ੍ਰੋਸੈਸ ਹੈ ਇਹਦਾ ਹਨਾ। ਤੇ ਉਹ ਦੇਖ ਲਓ ਨਾ ਜੇ ਜਿੰਨੀ ਕੁ ਤੁਹਾਨੂੰ ਐਨਰਜੀ ਦੀ ਲੋੜ ਆ। ਵੈਸੇ ਇੱਕ ਪਾਇਲਟ ਹਾਊਸ, ਇੱਕ ਇਨਸਟੈਂਟ ਐਨਰਜੀ, ਇਹ ਦੋ ਨੇ, ਦੋ ਜੇ ਮਿਕਸ ਕਰਕੇ ਬਣਾ ਲੂੰਗੇ ਤਾਂ ਵਧੀਆ, ਹੋਰ ਵਧੀਆ ਬਣ ਜਾਂਦੀ ਆ। ਲੋ ਆਪਣੀ ਹੁਣ ਕੌਫੀ ਹੋ ਗਈ ਸੀ ਰੈਡੀ, ਤੇ ਆਪਾਂ ਨੇ ਲਾ ਲਈ ਲਿਡ ਉੱਤੇ ਤੇ ਤੁਰ ਪਏ ਸੀ। ਇੱਕ ਆਪਾਂ ਨੂੰ ਇਹ ਡਾਕੂਮੈਂਟ ਦੀ ਲੋੜ ਪੈਂਦੀ ਹੈ ਜਦੋਂ ਆਪਾਂ ਬਾਰਡਰ ਕ੍ਰਾਸ ਕਰਨਾ ਹੁੰਦਾ, ਇਹਨੂੰ ਮੈਨੀਫੈਸਟੋ ਕਹਿ ਦਿੰਦੇ ਆ। ਇਹਦੇ ਨਾਲ ਸਾਰੀ ਇਨਫੋਰਮੇਸ਼ਨ ਪਹਿਲਾਂ ਹੀ ਬਾਰਡਰ ਤੇ ਚਲੇ ਜਾਂਦੀ ਆ। ਜਦੋਂ ਇਹ ਜਾਣੀ ਕਿ ਆਪਾਂ ਆਫੀਸਰ ਨੂੰ ਦਿੰਦੇ ਆ, ਉਹ ਇਹਦਾ ਬਾਰਕੋਡ ਸਕੈਨ ਕਰਦਾ ਤਾਂ ਉੱਥੇ ਆਪਣੀ ਸਾਰੀ ਜਾਣੀ ਨਿਕਲ ਆਉਂਦੀ ਆ ਵੀ ਕਿਹੜਾ ਟਰੱਕ ਆ, ਕਿਹੜਾ ਟ੍ਰੇਲਰ ਆ ਹਨਾ, ਕਿੰਨੇ ਬੰਦੇ ਆ ਹਨਾ, ਤੇ ਉਹਨਾਂ ਦਾ ਸਾਰਾ ਡਾਟਾ ਤੇ ਆਪਣਾ ਲੋਡ ਦਾ ਕੀ ਆ ਤੁਹਾਡੇ ਕੋਲ ਹਨਾ, ਕਿੱਥੇ ਉਹ ਪਿਕ ਕੀਤਾ, ਕਿੱਥੇ ਡਰੋਪ ਕਰਨਾ, ਉਹ ਸਾਰਾ ਆਪਣਾ ਨਿਕਲ ਆਉਂਦਾ ਹਨਾ। ਤੇ ਤਾਂ ਕਰਕੇ ਇਹ ਆਪਣੇ ਕੋਲ ਡਾਕੂਮੈਂਟ ਹੋਣਾ ਜ਼ਰੂਰੀ ਹੈ ਜਦੋਂ ਆਪਾਂ ਬਾਰਡਰ ਕਲੀਅਰ ਕਰਨਾ।
ਲੋ ਜੀ, ਅਸੀਂ ਪਹੁੰਚ ਗਏ ਸੀ ਸਵੀਟ ਗ੍ਰਾਸ ਬਾਰਡਰ ਦੇ ਉੱਤੇ। ਜਦੋਂ ਨਾ ਅਸੀਂ ਫਲਾਈਂਗ ਓਵਰ ਚੜ੍ਹੇ ਹੈ ਨਾ ਤੇ ਦੇਖਿਆ ਤੇ ਪੂਰੀ ਪੁਲਿਸ ਲੱਗੀ ਹੋਈ ਸੀ ਤੇ ਚੈਕਿੰਗ ਕਰ ਰਹੀ ਸੀ, ਹਰੇਕ ਟਰੱਕ ਟ੍ਰੇਲਰ ਨੂੰ ਰੋਕ ਰਹੇ ਸੀਗੇ ਹਨਾ। ਤੇ ਦੋ ਤਿੰਨ ਉਹਨਾਂ ਕੋਲ ਕੁੱਤੇ ਸੀਗੇ ਤੇ ਪੂਰੀ ਯਾਨੀ ਕਿ ਪਤਾ ਨਹੀਂ ਜਾਂ ਕੋਈ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੋਣੀ ਹੈ ਜਾਂ I don't know ਹਨਾ ਕੀ ਸੀਗਾ। ਤੇ ਅਸੀਂ ਜਾਣਾ ਸੀ ਡਿਊਟੀ ਫ੍ਰੀ, ਤੇ ਡਿਊਟੀ ਫ੍ਰੀ ਸ਼ਾਪ ਦਾ ਨਾ ਪਹਿਲਾ ਐਗਜ਼ਿਟ ਲੈ ਕੇ ਇਹ ਸਵੀਟ ਗ੍ਰਾਸ ਬਾਰਡਰ ਤੇ ਐਂਟਰ ਹੋਣ ਤੋਂ ਪਹਿਲਾਂ ਇੱਕ ਐਗਜ਼ਿਟ ਲੈਣਾ ਪੈਂਦਾ। ਤੇ ਉੱਥੇ ਨਾ ਗੈਸ ਸਟੇਸ਼ਨ ਆ, ਗੈਸ ਸਟੇਸ਼ਨ ਉੱਤੇ ਛੋਟੀ ਜਿਹੀ ਡਿਊਟੀ ਫ੍ਰੀ ਬਣਾਈ ਹੋਈ ਆ ਇਹਨਾਂ ਨੇ। ਤੇ ਇਹਨਾਂ ਨੇ ਨਾ ਇੱਦਾਂ ਬਣਾਈ ਹੋਈ ਆ ਵੀ ਜਦੋਂ ਤੁਸੀਂ ਕੁਛ ਵੀ ਬਾਏ ਕਰੋਗੇ ਤਾਂ ਤੁਹਾਨੂੰ ਉਹਨਾਂ ਨੇ ਬਾਰਡਰ ਦੇ ਉੱਤੇ ਚੀਜ਼ ਫੜਾ ਕੇ ਜਾਣੀ ਹੈ, ਜੋ ਵੀ ਤੁਸੀਂ ਬਾਏ ਕੀਤਾ ਤੁਹਾਨੂੰ ਹ- ਪਹਿਲਾਂ ਨਹੀਂ ਦੇਣੀ ਹੈਗੀ, ਰਾਈਟ ਅਵੇ ਨਹੀਂ ਦੇਣੀ ਹੈਗੀ, ਕਿਉਂਕਿ ਇਹ ਨਾ ਇਹ ਨਾ ਇੱਦਾਂ ਹੁੰਦਾ ਇਹਨਾਂ ਨੂੰ ਵੀ ਜੇ ਤੁਸੀਂ ਅਮਰੀਕਾ ਦੇ ਵਿੱਚ ਵੀ ਐਂਟਰ ਨਾ ਹੋ ਡਿਊਟੀ ਫ੍ਰੀ ਤੋਂ ਚੀਜ਼ ਬਾਏ ਕਰਕੇ, ਤੇ ਕੈਨੇਡਾ ਵੀ ਇੱਦਾਂ ਹੀ ਆ, ਤਾਂ ਕਰਕੇ ਹੁੰਦਾ, ਕਿਉਂਕਿ ਤਾਂ ਕਰਕੇ ਇਹ ਤੁਹਾਨੂੰ ਬਾਰਡਰ ਤੋਂ ਪਹਿਲਾਂ ਹੀ ਫੜਾ ਕੇ ਜਾਣਗੇ। ਤੇ ਸਾਨੂੰ ਕਰ ਸਾਨੂੰ ਕਰਨੀ ਪਈ ਵੇਟ ਉਰੇ, ਤੇ ਅਸੀਂ ਵੀ ਬਾਏ ਕੀਤੀ ਸੀਗੀ ਉਸ ਤੋਂ ਅਲਕੋਹਲ, ਤੇ ਤਾਂ ਕਰਕੇ ਸਾਨੂੰ ਉਰੇ ਵੇਟ ਕਰਨੀ ਪੈਣੀ ਸੀ, ਉਹ ਸਾਨੂੰ ਫੜਾ ਕੇ ਜਾਊਗਾ, ਉਸ ਤੋਂ ਬਾਅਦ ਅਸੀਂ ਜਾਵਾਂਗੇ। ਤੇ ਇਹ ਸਾਤੋਂ ਪੁੱਛਦੇ ਸੀਗੇ, ਜਾਣੀ ਇਹਨਾਂ ਨੇ ਸਾਨੂੰ ਵੀ ਰੋਕਿਆ ਤੇ ਸਾਤੋਂ ਸਾਰੀ ਇਨਫੋਰਮੇਸ਼ਨ ਪੁੱਛੀ ਵੀ ਤੁਸੀਂ ਕਿੱਥੇ ਗਏ ਹੈ ਨਾ, ਤੇ ਕਿਹੜਾ ਲੋਡ ਆ ਤੁਹਾਡੇ ਕੋਲ, ਕਿੰਨੇ ਦਿਨ ਤੁਸੀਂ ਅਮਰੀਕਾ ਦੇ ਵਿੱਚ ਲਾ ਕੇ ਆਏ, ਤੇ ਉਹ ਸਾਰੀ ਇਨਫੋਰਮੇਸ਼ਨ ਲੈਂਦੇ ਸੀਗੇ। ਬਟ ਸਾਡੇ ਮੂਹਰੇ ਜਿੰਨੇ ਵੀ ਟਰੱਕ ਸੀ ਦੋ ਤਿੰਨ ਨਾ, ਉਹਨਾਂ ਨੂੰ ਪੂਰਾ ਟਰੱਕ ਯਾਨੀ ਕਿ ਸੀਲ ਉਹਨਾਂ ਦੀ ਖੋਲ੍ਹ ਕੇ ਤੇ ਉਹਨਾਂ ਟਰੱਕ ਟ੍ਰੇਲਰ ਅੰਦਰ ਚੈੱਕ ਕੀਤੇ। ਜਿੱਦਾਂ ਹੁਣ ਪਤਾ ਹੀ ਆ ਨਾ, ਬਾਰਡਰ ਐਂਟਰ ਹੋਣ ਤੋਂ ਪਹਿਲਾਂ ਆਪਾਂ ਨੂੰ ਰੀਫਰ ਬੰਦ ਕਰਨਾ ਪੈਂਦਾ ਹਨਾ, ਤੇ ਆਪਾਂ ਹੁਣ ਵੀ ਬਾਰਡਰ ਆਪਣਾ ਕਲੀਅਰ ਹੋ ਗਿਆ ਸੀਗਾ, ਤੇ ਉਸ ਤੋਂ ਬਾਅਦ ਆਪਾਂ ਰੁਕੇ ਸੀਗੇ ਤੇ ਸੋਚਿਆ ਵੀ ਰੀਫਰ ਕਰ ਲਈਏ ਔਨ। ਦੇਖੋ ਅਲਬਰਟਾ ਦਾ ਵੈਦਰ ਕਿੰਨਾ ਵਧੀਆ ਨਾ, ਪੂਰਾ ਕਲਾਊਡਲੀ ਹੋਇਆ ਹੋਇਆ। ਇਸ ਵਾਰ ਨਾ ਕੈਲਗਰੀ ਮੀਂਹ ਬਹੁਤ ਪੈ ਰਹੇ ਨੇ, ਬੀਸੀ ਵਾਂਗੂ ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ। ਆਪਾਂ ਪਹੁੰਚ ਗਏ ਸੀ ਫਰੈਸ਼ ਟੇਸਟ ਵਾਲਿਆਂ ਦੇ, ਤੇ ਆਪਾਂ ਨੂੰ ਮਿਲ ਗਈ ਸੀ ਡੌਕ, ਤੇ ਉਹ ਕਹਿੰਦੇ ਡੌਕ ਤੇ ਬੈਕਅਪ ਲਾ ਦਿਓ ਤੁਸੀਂ, ਕਿਉਂਕਿ ਕੰਪਨੀ ਵਾਲਿਆਂ ਦਾ ਫੋਨ ਆ ਗਿਆ ਤੇ ਉਹ ਕਹਿੰਦੇ ਤੁਹਾਨੂੰ ਡਿਲੀਵਰੀ ਵੀ ਕਰਨੀ ਪੈਣੀ ਆ। ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਕਰ ਦਿੰਦੇ ਆ। ਤੇ ਆਪਾਂ ਡੌਕ ਤੇ ਲਾਤਾ ਸੀ ਬੈਕ। ਤੇ ਨਾ ਇਹ ਨਾ ਰਿਸੀਵਰ ਹੁੰਦੇ ਨੇ ਜਿਹੜੇ ਹਨਾ, ਜਦੋਂ ਡੌਕ ਤੇ ਬੈਕ ਲਾਉਣ ਤੋਂ ਬਾਅਦ ਜਦ ਅਨਲੋਡਿੰਗ ਸਟਾਰਟ ਕਰਨੀ ਆ, ਉਹ ਹੋਜ਼ ਉਤਾਰ ਕੇ ਐਦਾਂ ਦਾ ਲੌਕ ਲਾ ਜਾਂਦੇ ਆ ਸੇਫਟੀ ਲਈ ਵੀ ਟਰੱਕ ਟ੍ਰੇਲਰ ਅੱਗੇ ਮੂਵ ਨਾ ਹੋਵੇ। ਲੋ ਜੀ, ਡਿਲੀਵਰੀ ਹੋ ਗਈ ਸੀ ਆਪਣੀ ਡਨ, ਤੇ ਇਹਨਾਂ ਨੇ ਟਾਈਮ ਬਹੁਤ ਲਾਇਆ, ਪੰਜ ਘੰਟੇ ਲਾਤੇ ਪੂਰੇ ਅਨਲੋਡਿੰਗ ਕਰਨ ਨੂੰ, ਕਿਉਂਕਿ ਇਹ ਨਾ ਪੂਰੇ ਬਾਕਸ ਗਿਣਦੇ ਨੇ, ਫਿਰ ਉਹ ਤੋਂ ਬਾਅਦ ਪੇਪਰ ਵਰਕ ਦਿੰਦੇ ਨੇ। ਤੇ ਆ ਦੇਖੋ ਸਾਡਾ ਟ੍ਰੇਲਰ ਹੋ ਗਿਆ ਸੀ ਐਮਟੀ। ਆਪਾਂ ਪਹੁੰਚ ਗਏ ਸੀ ਯਾਰਡ 'ਚ, ਤੇ ਟਰੱਕ ਐਂਡ ਟ੍ਰੇਲਰ ਕਰਤਾ ਸੀ ਆਪਾਂ ਨੇ ਪਾਰਕ ਤੇ ਪੋਸਟ ਟ੍ਰਿਪ ਕਰਕੇ। ਤੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।